ਇਹ ਦੁਕਾਨ ਦੇਖ ਸਕਦੇ ਹੋ ਜਿਹਦੇ ਵਿੱਚ ਚੋਰੀ ਹੋਈ ਹੈ, ਜਿਨ੍ਹਾਂ ਨੇ ਲੱਖ ਤੋਂ 1.5 ਲੱਖ ਦਾ ਕਿਹਾ ਵੀ ਸਮਾਨ ਚੱਕਿਆ ਗਿਆ। ਤੁਸੀਂ ਦੇਖ ਸਕਦੇ ਹੋ ਖਾਨੇ ਕਿਵੇਂ ਖਾਲੀ ਹੋਏ ਪਏ ਨੇ। ਇਹ ਖਾਨਿਆਂ ਚੋਂ ਵੀ ਲੈ ਗਏ ਜੀ ਚੱਕ ਕੇ?
ਹਾਂ ਜੀ, ਇਹ ਸਾਰੇ ਖਾਨੇ ਭਰੇ ਅੰਦਰ ਆਪਣਾ
ਖਾਨਿਆਂ ਚੋਂ ਸਮਾਨ ਚੱਕਿਆ ਗਿਆ।
ਇਹ ਇੱਧਰੋਂ ਵੀ ਮਤਲਬ ਕਿ ਕਾਊਂਟਰ ਦੇ ਪਿੱਛੇ ਵੀ ਸੀਗਾ ਜੀ, ਉੱਥੋਂ ਸਮਾਨ ਚੱਕਿਆ ਹੋਇਆ।
ਤੁਸੀਂ ਦੇਖ ਸਕਦੇ ਹੋ ਦੁਕਾਨ ਕਿਵੇਂ ਉਤਲ ਫੁਤਲ ਕੀਤੀ ਹੋਈ ਹੈ ਸਾਰੀ। ਇਹ ਸਾਰੀ ਦੁਕਾਨ ਤੇ ਚੋਰੀ ਹੋਈ ਹੈ। ਕਛੂਆ ਛਾਪ ਸਾਰਾ ਕੁਝ ਖੰਡਾਰ, ਗੱਲੇ ਵੀ ਪੱਟੇ ਹੋਏ ਨੇ। ਤੁਸੀਂ ਦੇਖ ਸਕਦੇ ਹੋ ਗੱਲੇ ਵੀ ਪੱਟੇ ਹੋਏ ਨੇ। ਹਾਂਜੀ ਵੀਰ ਜੀ, ਕਿੰਨੇ ਦੀ ਚੋਰੀ ਹੋਈ ਹੈ ਜੀ?
ਇਸ ਕਰਿਆਨੇ ਦੇ ਸਮਾਨ ਦੀ ਚੋਰੀ ਹੋਈ ਹੈ ਜੀ, ਲੱਖ 1.5 ਲੱਖ ਰੁਪਏ ਦੇ ਲਗਭਗ ਹੋਈ ਹੈ ਜੀ।
ਅੱਛਾ, 1.5 ਲੱਖ ਦੇ ਕੀ ਕੀ ਸਮਾਨ ਚੋਰੀ ਹੋਇਆ?
ਇਹਦੇ ਵਿੱਚ ਜੀ ਸਾਬਣ, ਘਿਓ, ਦੇਸੀ ਘਿਓ, ਚੀਨੀ ਦੇ 5 ਥੈਲੇ ਅਤੇ ਬਾਕੀ ਹੋਰ ਸਾਰਾ ਹੀ ਸਮਾਨ ਸੀ ਕਰਿਆਨੇ ਦਾ ਜਿਹੜਾ ਬਣਦਾ।
ਠੀਕ ਹੈ, ਠੀਕ ਹੈ ਜੀ। ਤੁਹਾਨੂੰ ਕਿਵੇਂ ਪਤਾ ਲੱਗਿਆ ਚੋਰੀ ਹੋਈ ਹੈ ਜਿਹੜੀ?
ਮੈਨੂੰ ਸਵੇਰੇ ਨਾਲ ਵਾਲੀ ਦੁਕਾਨ ਵਾਲੇ ਨੇ ਫੋਨ ਕੀਤਾ ਜੀ, ਭਾਈ ਤੇਰੇ ਦੁਕਾਨ 'ਤੇ ਚੋਰੀ ਹੋ ਗਈ।
ਠੀਕ ਹੈ, ਤੇ ਕਿ ਮਤਲਬ ਦੁਕਾਨਦਾਰ ਨੇ ਕੀਤਾ ਤੇ ਇਹ ਤੋਂ ਬਾਅਦ, ਅੱਛਾ, ਦੁਕਾਨਦਾਰ ਨੇ ਦੱਸਿਆ ਤੁਹਾਨੂੰ।
ਹਾਂ ਜੀ।
ਤੇ ਕੀ ਪ੍ਰਸ਼ਾਸਨ ਆਇਆ?
ਪ੍ਰਸ਼ਾਸਨ, ਪੁਲਿਸ ਵਾਲੇ FIR ਦਰਜ ਕਰਾ ਕੇ ਆਏ ਜੀ, ਪੁਲਿਸ ਵਾਲੇ ਆ ਕੇ ਮੌਕਾ ਦੇਖ ਕੇ ਗਏ ਨੇ।
ਠੀਕ ਹੈ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਦੀਪਕ ਹੈ ਜੀ।
ਦੀਪਕ।
ਕੀ ਨਾਮ ਆਪਣਾ ਜੀ?
ਮੇਰਾ ਨਾਮ ਬਲਕਾਰ ਸਿੰਘ ਹੈ ਜੀ।
ਜਿਹੜੀ ਇਹ ਚੋਰੀ ਹੈ, ਕਿਵੇਂ ਦੇਖਿਆ ਤੁਹਾਨੂੰ ਇਹਨੂੰ ਅੱਜ ਜੀ?
ਸਾਨੂੰ ਸਵੇਰੇ ਇਤਲਾਹ ਆਈ ਹੈ 6 ਵਜੇ, ਅਸੀਂ ਉਸ ਟਾਈਮ ਆ ਗਏ ਵੀ ਐਂ ਕਰਕੇ ਸ਼ਟਰ ਤੋਂ ਦੁਕਾਨ ਵੀ ਤੋੜ ਕੇ ਚੋਰੀ ਕਰ ਲਈ।
ਅੱਛਾ ਜੀ।
ਤੇ ਉਸ ਟਾਈਮ ਪਹੁੰਚ ਗਏ ਅਸੀਂ, ਦੇਖਿਆ ਵੀ ਸ਼ਟਰ ਥੋੜ੍ਹਾ ਉੱਚਾ ਚੱਕਿਆ ਹੋਇਆ ਸੀਗਾ, ਜਦੋਂ ਕੁਛ ਸਮਾਨ ਕੱਢਿਆ ਹੋਇਆ ਸੀ ਦੁਕਾਨ ਚੋਂ।
ਨੁਕਸਾਨ ਕਿੰਨਾ ਕੁ ਹੋ ਗਿਆ ਉਹਨਾਂ ਦਾ ਜੀ ਦੁਕਾਨ ਦਾ ਆਪਣਾ?
ਦੁਕਾਨ ਚੈੱਕ ਕਰ ਰਹੇ ਨੇ ਜੀ ਕਿੰਨਾ ਕੁ ਨੁਕਸਾਨ ਹੋਇਆ, ਵਿੱਚੋਂ ਕੁਛ ਸਮਾਨ ਲੈ ਗਏ ਦੁਕਾਨ ਵਿੱਚੋਂ।
ਤੇ ਚੋਰਾਂ ਦਾ ਕੋਈ ਪਤਾ ਲੱਗਿਆ ਜੀ?
ਅਸੀਂ ਕਰ ਰਹੇ ਹਾਂ, ਬੰਦੇ ਟਰੇਸ ਕਰ ਰਹੇ ਹਾਂ ਜੀ, CCTV ਟੀਮਾਂ ਲਾਈਆਂ ਨੇ, ਖੰਗਾਲ ਰਹੇ ਹਾਂ, ਖੰਗਾਲ ਕੇ ਅਸੀਂ ਕੁਝ ਬੰਦੇ ਰਾਉਂਡ ਅਪ ਕੀਤੇ ਨੇ, ਅਸੀਂ ਪੁੱਛਗਿੱਛ ਕਰ ਰਹੇ ਹਾਂ।
ਹੋਰ।
ਵੀ ਇਹਨਾਂ ਦੀ ਗਸ਼ਤ ਵਧਾਉਣੀ ਚਾਹੀਦੀ ਹੈ। ਚਲੋ ਲੋਕ ਆਪਾਂ ਹੁਣ ਇਕੱਲੇ ਇਕੱਲੇ ਜਾਂਦੇ ਹਾਂ ਸਕੂਟਰ ਮੋਟਰਸਾਈਕਲਾਂ 'ਤੇ ਜੀ, ਹਾਲਾਂਕਿ ਇਕੱਲਾ ਬੰਦਾ ਬੇਬਸ ਹੁੰਦਾ, ਇਹਨਾਂ ਕੋਲ ਹਥਿਆਰ ਹੁੰਦੇ ਨੇ, ਦੋ ਬੰਦੇ ਹੁੰਦੇ ਨੇ ਘੱਟੋ ਘੱਟ ਸਕੂਟਰ ਮੋਟਰਸਾਈਕਲਾਂ 'ਤੇ ਆਉਂਦੇ ਨੇ ਅਤੇ ਬੰਦੇ ਨੂੰ ਘੇਰਦੇ ਨੇ, ਘੇਰ ਕੇ ਤੋਂ ਪੈਸੇ ਖੋਹ ਲੈਂਦੇ ਨੇ ਜਾਂ ਮੋਬਾਇਲ ਖੋਹ ਲੈਂਦੇ ਨੇ। ਹਾਂ, ਬੰਦਾ ਹੁਣ ਮੌਕੇ 'ਤੇ ਕੋਈ ਕਰ ਨਹੀਂ ਸਕਦਾ, ਬੰਦੇ ਕੋਲ ਕਿਸੇ ਕੋਲ ਕੋਈ ਹਥਿਆਰ ਹੁੰਦਾ ਨਹੀਂ, ਆਪਣੇ ਕੋਲ ਕਿਹੜਾ ਹੁੰਦਾ ਹਥਿਆਰ, ਆਪਾਂ ਤਾਂ ਇੱਦਾਂ ਹੀ ਜਾਂਦੇ ਹਾਂ ਜਿੱਦਾਂ ਸਕੂਟਰ ਜਾਂ ਆਮ ਬੰਦਾ ਜਾਂਦਾ।
ਇਹ ਲੁੱਟਾਂ ਖੋਹਾਂ ਦਿਨ ਚ ਹੋ ਰਿਹਾ ਕਿ ਰਾਤ ਨੂੰ ਹੋ ਰਿਹਾ ਬਾਬਾ ਜੀ?
ਇਹ ਜੀ ਦਿਨ 'ਚ ਵੀ ਹੋ ਜਾਂਦੇ ਨੇ ਜੀ, ਦਿਨ ਦੇ ਦੁਪਹਿਰੇ ਕੋਈ ਹੋਰ ਕਰ ਲੈਂਦੇ ਨੇ, ਤਾਂ ਬੰਦਾ ਇਕੱਲਾ ਦੇ ਜਾਂਦਾ ਕੋਈ ਖੂਹ ਖੋਹ ਲੈਂਦੇ ਨੇ ਇਕੱਠੇ ਹੋ ਕੇ।
ਤੁਹਾਡਾ ਪਿੰਡ ਕਿਹੜਾ ਜੀ?
ਮੇਰਾ ਪਿੰਡ ਹਰੀਗੜ੍ਹ ਹੈ ਜੀ।
ਉਹ ਜਿਹੜਾ ਮੁੰਡਾ ਦੱਸ ਰਹੇ ਨੇ, ਉਹਦਾ ਕੁਝ ਪਤਾ ਕੌਣ ਹੈ?
ਉਹ ਮੁੰਡਾ ਜੀ ਪਹਿਲਾਂ ਤਾਂ ਕਦੇ ਕਿਸੇ ਵਾਰ ਚ।